ਮੈਂ ਤੁਹਾਨੂੰ ਲੈ ਕੇ ਆਇਆ ਕਿ ਇਹੋ ਜਿਹੀ ਫੈਕਟਰੀ ਦੁਕਾਨ ਤੇ ਨਹੀਂ ਲੈ ਕੇ ਆਇਆ, ਉੱਥੇ ਲੈ ਕੇ ਆਇਆ ਜਿੱਥੇ ਸਿੱਧੇ ਦਰਵਾਜ਼ੇ ਬਣਦੇ ਹੀ ਆ, ਤੁਹਾਡੀ ਸਿੱਧੀਆਂ ਭਾਖੜੇ ਨਾਲ ਤਾਰਾਂ ਜੋੜਤੀਆਂ, ਮਤਲਬ ਤੁਸੀਂ ਸਿੱਧਾ ਚੱਕ ਸਕਦੇ ਆ। ਪਰ ਗੱਲ ਇਉਂ ਆ, ਇੱਥੇ ਲਿਖਿਆ ਦਰਵਾਜ਼ੇ ਦਾ ਰੇਟ 140 ਰੁਪਏ ਸਕੁਅਰ ਫੁੱਟ। ਪ੍ਰੀਤ, ਆਹ ਚੱਕਰ ਪਤਾ ਨਹੀਂ ਕੀ ਆ, ਇੱਥੇ ਲਿਖਿਆ ਪਿਆ ਰੇਟ 120 ਰੁਪਏ।
ਸਮੈਕੇ ਵਾਲਾ।
ਯਾਰ ਬਾਈ ਗੁਰਲਾਲ, ਇਹ ਤਾਂ ਤੇਰੇ ਰੇਟ ਇੱਥੇ ਹੀ ਦੋ ਹੋਈ ਜਾਂਦੇ ਆ।
ਹਾਂਜੀ ਹਾਂਜੀ, ਇਹ ਥੋੜੀ ਜਿਹੀ ਨਾ ਤੋਂ ਪਹਿਲਾਂ ਥੋੜੀ ਜਿਹੀ ਮਿਸਟੇਕ ਹੋ ਗਈ। ਇਹ ਨਾ ਆਪਣਾ 120 ਰੁਪਏ ਉਹ ਆਪਣੇ ਇਹ ਉਹ ਸਮੈਕੇ ਵਾਲਾ ਹੋ ਗਿਆ, ਉਹ ਮੈਂਬਰ ਵਾਲਾ ਹੋ ਗਿਆ।
ਹਾਂ
ਉਹ ਥੋੜਾ ਮਿਸਟੇਕ ਹੈ ਥੋੜੀ ਜਿਹੀ ਇੱਥੇ, ਥੋੜੀ ਜਿਹੀ ਬਸ ਸਮੈਕੇ ਵਾਲਾ ਦਾ ਲਿਖਣ ਵਾਲੀ ਗਲਤੀ ਰਹਿ ਗਈ, ਕੀਤੀ ਨੂੰ ਥੋੜੇ ਦਿਨ ਹੋ ਗਏ ਬਸ ਥੋੜਾ ਜਿਹਾ।
ਅੱਛਾ, ਨਹੀਂ 120 ਰੁਪਏ ਫੁੱਟ ਦੇ ਹਿਸਾਬ ਨਾਲ ਦਰਵਾਜ਼ਾ ਦੇ ਦੋਗੇ?
100, ਹਾਂ ਹਾਂ, ਦੇ ਦਾਂਗੇ 120 ਰੁਪਏ ਆਪਣਾ ਸਮੈਕੇ ਵਾਲਾ। ਇਹ ਸਮੈਕੇ ਵਾਲਾ ਹੋ ਗਿਆ ਸੌਰੀ 140, 100 ਮੈਂਬਰ ਵਾਲਾ 120 ਰੁਪਏ।
ਇਹ ਵੀਡੀਓ ਚੱਲ ਰਹੀ ਆ, ਇਹ ਪੈਣੀ ਆ ਵੀਡੀਓ।
ਅੱਛਾ ਅੱਛਾ, ਹਾਂ ਹਾਂ, ਪੈ ਜੀ ਪੈ ਜੀ, ਕੋਈ ਗੱਲ ਨਹੀਂ।
ਹੈਂ,
120 ਰੁਪਏ ਮੈਂਬਰ ਵਾਲਾ ਦੇ ਦਾਂਗੇ ਜੀ।
ਹੁਣ ਅੱਜ ਕੱਲ ਕਿਤੇ, ਅੱਜ ਕੱਲ ਪਤਾ ਕੀ ਕਰਦੇ ਆ ਲੋਕ, ਜਿਹੜੀ ਵੀਡੀਓ ਆ ਗੁਰਲਾਲ, ਵੀਡੀਓ ਨੂੰ ਚੱਕ ਕੇ ਲੋਕ ਜੇ ਦੁਕਾਨਦਾਰ ਮੁੱਕਰ ਜੇ ਕੇਸ ਕਰ ਦਿੰਦੇ ਆ ਲੋਕ।
ਬਾਬਾ ਜੀ ਫਿਰ ਆਇਓ ਜੀ। ਹਾਂ, ਮੈਂ ਹੀ ਬੇਚਿੰਤ ਰਹੋ ਜੀ, ਜਿਹੜੀ ਗੱਲ ਕਹਿਤੀ ਬਾਈ ਜੀ, ਫਿਰ ਤੁਹਾਡੀ ਗੱਲ ਤੋਂ ਆਪਾਂ ਬਾਹਰ ਨਹੀਂ। ਮੈਂ ਆਪਣਾ ਆ ਜੀ 120 ਰੁਪਏ
ਦਿਖਾਓ ਮੈਨੂੰ ਕਿਹੜਾ 120 ਰੁਪਏ ਆ ਇਹ। 120 ਰੁਪਏ ਦਾ ਦਰਵਾਜ਼ਾ, ਇਹਦੀ ਕੀ ਜ਼ਿੰਮੇਵਾਰੀ ਕੀ ਆ?
ਮੈਂਬਰ ਵਾਲਾ।
ਇਹ ਤਾਂ ਕੱਲ ਨੂੰ ਫੁੱਲ ਗਿਆ।
ਇਹਦੀ ਜ਼ਿੰਮੇਵਾਰੀ 5 ਸਾਲ ਦੀ ਜ਼ਿੰਮੇਵਾਰੀ ਬਾਈ ਜੀ, ਪਾਣੀ ਦੀ ਗਰੰਟੀ ਹੈ।
ਹਾਂ ਹਾਂ,
ਧੁੱਪ ਦੇ ਵਿੱਚ ਹਲਕਾ ਜਿਹਾ ਰੰਗ ਫੇਡ ਹੋ ਸਕਦਾ, 5 ਸਾਲ ਦੀ ਗਰੰਟੀ ਵੰਡੀ, ਪਾਣੀ ਜਿੱਦਾਂ ਮਰਜ਼ੀ ਲੱਗ ਜੇ, 5 ਸਾਲ ਦੀ ਫੁੱਲ ਗਰੰਟੀ ਹੈ ਜੀ। ਕਿਸੇ ਤਰ੍ਹਾਂ ਦੀ ਵੀ ਕੋਈ ਕੁਆਲਿਟੀ ਦੇ ਵਿੱਚ ਕੋਈ ਬਿਲਕੁਲ ਵੀ ਲਾ ਲਓ ਵੀ ਸਮਝੌਤਾ ਨਹੀਂ, ਬਿਲਕੁਲ ਸਿਰੇ ਦੀ ਕੁਆਲਿਟੀ ਮਿਲੇਗੀ, ਗਲਤ ਕੰਮ ਕੋਈ ਨਹੀਂ ਹੋਏਗਾ। ਜਿਹੜੀ ਗੱਲ ਕਹਿਤੀ ਉਹੀ ਗੱਲ ਹੋਣੀ ਹੈ ਜੀ। ਆਪਾਂ ਤੁਹਾਨੂੰ ਪਹਿਲਾਂ ਵੀ ਆਪਾਂ ਤੁਹਾਡੀ ਇਹੀ ਗੱਲ ਕਹਿ ਰਹੇ ਸੀ ਕੈਮਰੇ ਪਿੱਛੇ ਹੁਣ।
ਨਹੀਂ ਲਾਂਭਾ ਤੇਰਾ ਕੋਈ ਨਹੀਂ ਆਇਆ, ਲਾਂਭਾ ਤੇਰਾ ਕੋਈ ਨਹੀਂ ਆਇਆ, ਪਰ ਅੱਗੇ ਨੂੰ ਰੇਟ ਸਸਤਾ ਕਰਤਾ।
ਹਾਂ, ਰੇਟ ਜੀ ਹੁਣ ਦੇਖੋ ਕੁਆਲਿਟੀ, ਹੁਣ ਪਹਿਲਾਂ ਸਾਡਾ ਨਵਾਂ ਕੰਮ ਸੀ, ਹੁਣ ਪਿੱਛੇ ਹੋਰ ਆਪਣਾ ਨੂੰ ਜਿਵੇਂ ਲਾ ਲਓ ਬੋਰਡ ਵਧੀਆ ਮਿਲ ਗਿਆ, ਰੇਟ ਸਸਤੇ ਮਿਲ ਗਿਆ, ਆਪਾਂ ਲੋਕਾਂ ਨੂੰ ਮੈਂ ਕਿਹਾ ਜੀ ਆਪਾਂ ਦੇ ਦਈਏ ਬਣ।
ਜ਼ਿਆਦਾ ਬਣਨ ਲੱਗ ਗਏ ਦਰਵਾਜ਼ੇ, ਜ਼ਿਆਦਾ ਬਣਨ ਲੱਗ ਗਏ।
ਹਾਂ, ਕੁਆਂਟੀਟੀ 'ਚ ਜ਼ਿਆਦਾ ਚੱਲ ਗਿਆ ਕੰਮ ਵੀ ਜ਼ਿਆਦਾ ਹੋਣ ਲੱਗ ਗਿਆ ਮਾਲ, ਉਹਦੇ ਕਰਕੇ ਹੀ ਫਿਰ ਆਪਾਂ ਸਸਤੇ ਕਰਤੇ ਜੀ।
ਹਾਂ ਸਸਤੇ ਕਰਤੇ। 120, ਇਹ 120 ਚ ਕਿੰਨੇ ਤਰ੍ਹਾਂ ਦਾ ਡਿਜ਼ਾਈਨ ਆ?
ਹਾਂਜੀ, 120 'ਚ 1, 2, 2, ਇਹਦਾ 2 ਹੋ ਗਏ, ਇੱਕ ਅੱਗੇ ਪਿਆ ਸੀ 3, ਤੇ ਇੱਕ ਆਪਣਾ ਉਸ ਤੋਂ ਬਾਅਦ ਇਹ 3 ਡੋਰ ਆ ਗਿਆ ਜੀ।
ਹਾਂ
ਇਹ ਆਪਣਾ
120 ਵਾਲਾ ਜੇ ਮੈਨੂੰ 50 ਦਰਵਾਜ਼ੇ ਚਾਹੀਦੇ ਹੋਏ ਅੱਜ ਹੀ
ਹਾਂਜੀ ਬਿਲਕੁਲ ਰੈਡੀ ਮਿਲਣਗੇ ਜੀ। ਕਦੀ ਇਹ ਨਹੀਂ ਹੋਊਗਾ ਵੀ ਆਪਾਂ ਤੁਸੀਂ ਆ ਰਹੇ ਹੋ ਤਾਂ ਵੀ ਲੇਟ ਹੋ ਜਾਊਗਾ। ਜੇ 50 ਦਰਵਾਜ਼ੇ ਚਾਹੀਦੇ ਸਾਨੂੰ 2-3 ਦਾ ਟਾਈਮ ਚਾਹੀਦਾ, 2 ਕੁ ਦਿਨ ਦਾ, ਤੇ ਜਿੱਦਾਂ ਵੀ 5, 4, 10, 15 ਦਰਵਾਜ਼ੇ ਲੋੜ ਹੈ ਤਾਂ ਸਾਡੇ ਕੋਲ ਤਿਆਰ ਬਰ ਤਿਆਰ ਪਿਆ ਹਰ ਸਾਈਜ਼ ਦੇ।
ਆ ਜਾ। ਤੇ ਆ 3D।
ਜੀ ਜੀ, ਇਹ 3D ਆ ਗਿਆ ਜੀ।
ਹੂੰ ਹੂੰ
ਇਹ ਗਣੇਸ਼ ਜੀ ਆ ਗਏ ਜੀ। ਜਿਵੇਂ ਤੁਹਾਨੂੰ ਪਿਛਲੀ ਵੀ ਆਪਾਂ ਵੀਡੀਓ 'ਚ ਆਪਣੀ ਗੱਲ ਹੋਈ ਸੀ ਵੀ ਕੋਈ ਜਿਵੇਂ ਮੂਸੇ ਵਾਲੇ ਦੀ ਫੋਟੋ, ਕੋਈ ਆਪਣੇ ਘੋੜਿਆਂ ਦੀ ਫੋਟੋ, ਕੁਝ ਵੀ ਬਣਾਉਣਾ ਹੈ, ਇਹ ਗਣੇਸ਼ ਜੀ ਆਪਾਂ ਨਵੀਂ ਫੋਟੋ ਤਿਆਰ ਕੀਤੀ ਹੈ।
ਹੂੰ ਹੂੰ ਜੀ।
ਹਾਂਜੀ ਹਾਂ, ਗਣੇਸ਼ ਜੀ ਆਪਣੇ ਬੈਠੇ ਨੇ ਤੇ ਇੱਧਰ ਆਪਣਾ ਕਢਾਈ ਆ ਗਈ ਜੀ।
ਇਹ ਇਹਦਾ ਤੇ ਇਹਦਾ ਇੱਕ ਹੀ ਰੇਟ ਆ
ਇੱਕੋ ਰੇਟ ਹੈ ਜੀ ਇਹਦਾ, ਇਹ 5500 ਰੁਪਏ ਪਰ ਪੀਸ ਹੈ ਜੀ, ਕੋਈ ਮਰਜ਼ੀ ਸਾਈਜ਼ ਹੋਵੇ ਜੀ।
ਇਹਦਾ ਕੀ ਆ?
ਇਹਦਾ ਸਕੁਅਰ ਫੁੱਟ ਕੀ ਦਿਓਗੇ?
ਕੋਈ ਸਕੁਅਰ ਫੁੱਟ ਵੀ ਜਿੰਨਾ ਮਰਜ਼ੀ ਕੋਈ ਸਾਈਜ਼ ਹੋਵੇ ਇੱਕ ਦਰਵਾਜ਼ੇ ਦਾ, 5500 ਰੁਪਏ ਦਾ।
ਜੇ ਇਦੋਂ ਵੱਡਾ ਵੀ ਲੈਣਾ?
ਪਿਛਲੀ ਵਾਰੀ ਤੁਹਾਡੀ ਵੀਡੀਓ 'ਚ ਇਹ ਗੱਲ ਕਹੀ ਸੀ ਆਪਾਂ ਵੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏ 5500 ਦਾ, ਐਤਕੀ 5500 ਦਾ ਕੋਈ ਵੀਡੀਓ ਸ਼ੇਅਰ ਕਰਕੇ ਆਏ ਜਾਂ ਨਾ ਆਏ, ਉਹ 'ਚ ਵੀ 100-200 ਰੁਪਏ ਮਾਣ ਕਰ ਦਾਂਗੇ। ਤੁਹਾਡੀ ਗੱਲ ਕਹਿ ਦੇਣ ਵੀ ਹਾਂ ਵੀ ਬਾਈ ਦਾ ਨਾਮ ਲੈ ਗਈ।
ਜੋ ਲੋ ਜੀ, ਜਿਹੜਾ ਆਪਣਾ ਨਾਂ ਲੈ ਦੂਗਾ ਉਹ ਇਸ ਦਰਵਾਜ਼ੇ 'ਚ ਕੋਈ ਸਾਈਜ਼ ਲੈ ਲੇ ਤਾਂ 5500 ਰੁਪਏ ਦਾ ਹੀ ਦਰਵਾਜ਼ਾ ਮਿਲੂਗਾ।
ਆ 5500 ਰੁਪਈਆ ਨੇ, ਹਾਂ, ਉਹ 'ਚ 100-200 ਰੁਪਈਆ ਮਾਣ ਫੇਰ ਵੀ ਕਰ ਦਾਂਗੇ ਤੁਹਾਡੇ ਕਰਕੇ।
ਹਾਂ, ਤੇ ਸਰਮਾਇਕੇ ਵਾਲਾ ਦਰਵਾਜ਼ਾ?
ਹਾਂਜੀ, ਸਮੈਕੇ ਵਾਲਾ ਜੀ।
ਹਾਂ,
ਸਮੈਕੇ ਵਾਲੇ 'ਚ ਪੰਜ ਕਲਰ ਨੇ ਜੀ ਆਪਣੇ ਕੋਲ, ਪੰਜ ਹੀ।
ਹੂੰ ਹੂੰ
ਬਾਕੀ ਦੇਖੋ ਜੀ, 1, 2, 3, 4, 5, ਇੱਕ ਪਰਾਂ ਪਿਆ ਜੀ।
ਹੂੰ ਤੇ ਇਹਨਾਂ ਦੇ ਉੱਪਰ ਡਿਜ਼ਾਈਨ ਜਿਹੜਾ ਮਰਜ਼ੀ ਬਣਵਾ ਲੇ।
ਇਹ ਦੇਖੋ, ਜਿਹੜਾ ਮਰਜ਼ੀ ਜੀ, ਜਿਹੜਾ ਮਰਜ਼ੀ ਕੋਈ YouTube ਨੂੰ ਦੇਖ ਕੇ ਆ ਜੇ, ਕਦੋਂ ਵੀ ਦੇਖ ਕੇ ਆ ਜੇ ਵੀ ਆਪਣੀ ਫੈਕਟਰੀ ਆ, ਬਿਲਕੁਲ ਵੀ ਇਹ ਗੱਲ ਹੀ ਵੀ ਤੁਸੀਂ ਦਿਖਾ ਦਿਓ ਵੀ ਆ ਪਾਉਣਾ ਡਿਜ਼ਾਈਨ ਹੀ ਪਾ ਦਾਂਗੇ।
ਹੂੰ ਇਹ ਕਿੰਨਾ 140 ਚ ਹੀ ਮਿਲੂਗਾ?
ਇਹ 140 ਜੀ, 140 ਰੁਪਏ।
ਇਹ 140 ਰੁਪਏ। ਤੇ ਇਹਦੀ ਜ਼ਿੰਮੇਵਾਰੀ?
ਇਹਦੀ ਜ਼ਿੰਮੇਵਾਰੀ 5 ਸਾਲ ਦੀ, 5 ਸਾਲ ਦੀ ਗਰੰਟੀ, 5 ਸਾਲ ਦੀ ਵਾਰੰਟੀ। ਪਹਿਲੇ ਸਾਡੇ ਤੁਸੀਂ ਆਏ ਹੋ 11 ਮਿੰਟ ਪਹਿਲਾਂ, ਕੋਈ ਅੱਜ ਤੱਕ ਕੋਈ ਲਾਂਭਾ ਦੇ ਦੇ ਇੱਕ ਵੀ ਬੰਦਾ ਸਾਡੇ ਵੀ ਤੁਹਾਨੇ ਵੀ ਦਰਵਾਜ਼ੇ ਕਮੀ ਆਈ ਹੈ, ਬਿਲਕੁਲ ਉਸ ਤੋਂ ਕੁਆਲਿਟੀ A1 ਕਰਤੀ ਵੀ ਕਿਸੇ ਗੱਲ ਦੀ ਨਹੀਂ। 0.8 ਦਾ ਸਮੈਕਾ ਲਾ ਰਹੇ ਹਾਂ ਆਪਾਂ
ਨਹੀਂ ਗਰਲਾਲ, ਗੱਲ ਇਉਂ ਆ, ਇਹਦੀ ਗਾਰੰਟੀ ਸਰਮਾਇਕੇ ਵਾਲੇ ਦੀ ਤੇ ਉਹਦੀ ਗਾਰੰਟੀ ਇੱਕ ਆ, ਮਤਲਬ ਇਹਨਾਂ ਦੋਨਾਂ 'ਚ ਕੋਈ ਫਰਕ ਹੀ ਹੈ ਨਹੀਂਗਾ।
ਜੀ। ਇੱਕੋ ਜੀ, ਕੋਈ ਫਰਕ ਨਹੀਂ। ਬਾਕੀ ਜਿੱਦਾਂ ਕੋਈ ਦਰਵਾਜ਼ੇ ਸਾਡੇ ਮੁੰਡੇ ਲਾਣ ਜਾਣਗੇ ਜੀ, ਕੋਈ ਲਾ ਲਓ ਕੱਤਰ ਉਤਰ ਗਈ, ਕਿਸੇ ਤਰ੍ਹਾਂ ਕੋਈ ਵੀ ਬੰਦੇ ਕੰਪਲੇਂਟ ਆਉਂਦੀ, ਅਸੀਂ ਹਰ ਟਾਈਮ ਤੇ ਹਰ ਵਕਤ ਤੇ ਜਿਹੜਾ ਟਾਈਮ ਦਿੱਤਾ ਮੁੰਡੇ ਸਾਡੇ ਠੀਕ ਕਰਕੇ ਆਏ।
ਹੂੰ
ਪਹਿਲੋਂ ਪਹਿਲੋਂ ਜਦੋਂ ਆਪਾਂ ਨਵੀਂ ਕੀਤਾ ਸੀ ਕੰਮ, ਇੱਕ ਦੋ ਨਵੀਆਂ ਕੰਪਲੇਂਟਾਂ ਸੀ, ਉਸ ਤੋਂ ਬਾਅਦ ਕੋਈ ਕੰਪਲੇਂਟ ਨਹੀਂ ਆਉਣ ਦਿੱਤੀ। ਫੈਵੀਕੋਲ ਬਿਲਕੁਲ ਟੌਪ ਦਾ ਵਰਤ ਰਹੇ ਹਾਂ, ਸਮੈਕਾ 0.8 ਦਾ ਵਰਤ ਰਹੇ ਹਾਂ ਜੀ। ਤੇ ਕਹਿਣ ਦਾ ਮਤਲਬ ਦਰਵਾਜ਼ੇ ਆਪਣੇ ਇੱਥੇ ਬਣ ਕੇ ਜਾਣਗੇ, ਇੱਕ ਦਿਨ 'ਚ ਹੀ ਮੁੰਡੇ ਵਾਪਸ ਲਾ ਕੇ ਆਉਣਗੇ। ਜੇ ਚਾਹ ਕਿਸੇ ਨੇ ਪਿਆਣੀ, ਕਿਸੇ ਮੁੰਡੇ ਸਾਡੇ ਨੂੰ ਪਿਆ ਦਿਓ, ਨਹੀਂ ਤਾਂ ਕਹਿਣ ਦਾ ਮਤਲਬ ਵੀ ਲਾ ਕੇ ਦਰਵਾਜ਼ੇ ਇੱਕ ਦਿਨ 'ਚ ਕੋਠੀ ਵਾਪਸ ਆਏਂਗੇ ਲਾ ਕੇ ਜੀ।
ਜੇ ਮੈਂ ਆਹ ਦਰਵਾਜ਼ਾ ਇੱਥੋਂ
ਤੇ ਬਣਵਾਈ ਜਿਹੜੀ ਉਹਨਾਂ ਦੀ ਜਿਹੜੀ ਆਪਣੀ ਲੇਬਰ ਹੈ ਜੀ, ਲੇਬਰ ਆਪਣੇ ਮੁੰਡੇ ਆਪਣੇ ਲੈਣਗੇ 500 ਰੁਪਏ ਪਰ ਦਰਵਾਜ਼ਾ।
ਜੇ ਮੈਂ ਆਹ ਦਰਵਾਜ਼ਾ ਇੱਥੋਂ ਆਰੀ ਨਾਲ ਵੱਢ ਕੇ ਦੇਖਾਂ, ਇਹਦੇ ਵਿੱਚੋਂ ਕੀ ਨਿਕਲੂਗਾ?
ਜੀ ਜੀ, ਇਹਦੇ ਵਿੱਚੋਂ ਆਪਣੇ ਵੱਡੇ ਜੋ ਅਸੀਂ ਦਿਖਾਉਂਦੇ ਹਾਂ, ਸਾਡੇ ਕੋਲ ਪਿਆ ਜੀ ਫੱਟਾ, ਉਹਦੇ ਵਿੱਚ ਲੱਕੜੀ ਮਿਲੂਗੀ ਜੀ। ਕਹਿਣ ਦਾ ਮਤਲਬ ਇਹਦੇ ਵਿੱਚੋਂ ਕੋਈ ਇਹ ਨਹੀਂ ਵੀ ਬਰਾਦਾ ਮਿਲੂਗਾ। ਇਹ ਚੀਜ਼ ਜੇ ਤੁਹਾਨੂੰ ਦਿਖਾਤੀ, ਜੇ ਇਸ ਚੀਜ਼ ਦੇ ਵਿੱਚੋਂ ਕੋਈ ਗਲਤ ਚੀਜ਼ ਨਿਕਲ ਜੇ, ਸਾਡੇ ਬਿਨਾਂ ਕਹਿਣ ਤੋਂ ਦਰਵਾਜ਼ਾ ਵੱਢ ਦਿਓ ਜੀ। ਜੇ ਤਾਂ ਇਹ ਨਿਕਲ ਗਈ ਫਿਰ ਤਾਂ ਦੇਖੋ ਦਰਵਾਜ਼ਾ ਅਗਲੇ ਦਾ ਹੈ, ਅਗਲੇ ਨੇ ਵੱਢ ਲਿਆ, ਠੀਕ ਹੈ ਜੀ।
ਹੂੰ
ਜੇ ਅਗਰ ਸਾਡਾ ਵਿੱਚੋਂ ਅਗਰ ਇਹ ਚੀਜ਼ ਨਹੀਂ ਨਿਕਲਦੀ ਤਾਂ ਡਬਲ ਪੈਸੇ, ਮੈਂ ਕਹਿੰਦਾ ਜੀ ਲੱਖ ਰੁਪਈਆ ਨੂੰ ਇਨਾਮ ਦਿੱਤਾ ਜਾਏਗਾ ਵੀ ਇਹ ਚੀਜ਼ ਨਾ ਨਿਕਲੇ। ਇਹ ਵੀ ਗੱਲ ਹੋਊਗੀ ਕੋਈ ਵੀ।
ਕੋਈ ਵੀ ਦਰਵਾਜ਼ਾ ਵੱਢ ਲਿਆ।
ਹਾਂ, ਤੇ 3 ਲੇਅਰ ਦਾ ਦਰਵਾਜ਼ਾ ਹੋਊਗਾ ਜੀ, ਇਹ ਨਹੀਂ ਵੀ ਲੇਅਰਾਂ ਦੋ ਲੇਅਰ ਦੇ ਵਿੱਚੀਆਂ ਨੇ ਮਾਲ ਜੀ, ਬਾਕੀ ਸਾਰੇ ਆਪਣੇ 3 ਲੇਅਰ ਦਾ ਮਾਲ ਆਪਾਂ ਸਪੈਸ਼ਲ ਤਿਆਰ ਕਰਾਇਆ ਜੀ ਇਹ।
ਹੂੰ ਵੀ ਮਤਲਬ ਕੋਈ ਵੀ ਬੰਦਾ ਆ ਕੇ ਕੋਈ ਵੀ ਦਰਵਾਜ਼ਾ ਵੱਢ ਲੋ, ਜੇ ਤਾਂ ਦਰਵਾਜ਼ਾ ਵੱਢੇ ਤੋਂ ਨਿਕਲਿਆ ਮਾੜਾ, ਫਿਰ
ਹਾਂ ਜੀ, ਮਾੜਾ ਫਿਰ ਤਾਂ ਸਮਝ ਲਓ ਗੱਲ ਜੀ ਲੱਖ ਰੁਪਏ ਸਾਨੂੰ ਡੰਡ, ਠੀਕ ਹੈ ਜੀ।
ਆ ਜਾਓ।
ਤੇ ਜੇ ਸਾਡਾ ਦਰਵਾਜ਼ਾ ਇਹ ਹੋਏ ਫਰੈਸ਼ ਤੇ ਬਸ ਫਿਰ welcome.
ਐਵੇਂ 200 ਰੁਪਏ ਦੀ ਲਾਟਰੀ ਪਾ ਕੇ ਥਾਰਾਂ ਭਾਲਦੇ ਹੁੰਦੇ ਆ, ਚੁੱਪ ਕਰਕੇ ਆ ਕੇ ਦਰਵਾਜ਼ੇ ਵੱਢ ਲਓ ਇਹਦੇ ਵਾਲੇ।
ਹਾਂ, ਨਾ ਨਾ, ਬਿਲਕੁਲ ਵੱਡੋ ਜੀ, ਇੱਕੋ ਇੱਕੋ ਆਪਾਂ ਇੱਥੋਂ ਮੰਗਾਉਣਾ, ਇੱਕੋ ਹੀ ਬ੍ਰਾਂਡ ਆ ਰਿਹਾ ਮਾਲ, ਕੋਈ ਇਹ ਨਹੀਂ ਵੀ ਆਪਾਂ ਅਲੱਗ-ਅਲੱਗ ਮੰਗਾ ਰਹੇ ਹਾਂ।
ਹੂੰ
ਇੱਕੋ ਹੀ ਗੱਲਬਾਤ ਆਪਾਂ ਕਹਿ ਕੇ ਆਪਣੇ ਜੋ ਆਪਾਂ ਕੁਆਲਿਟੀ ਵੀ ਕਹਿਣ ਦਾ ਬਿਲਕੁਲ ਜੋ ਕਿਹਾ ਉਹੀ ਉਹ ਕਰ ਰਹੇ ਨੇ।
ਹੂੰ
ਆਪਾਂ ਇਹ ਪਰ ਦਰਵਾਜ਼ੇ ਵਿੱਚ ਕਮਾਈ ਵੀ ਕੋਈ ਜ਼ਿਆਦਾ ਨਹੀਂ, ਪਰ ਦਰਵਾਜ਼ੇ 200 ਰੁਪਏ, 300 ਰੁਪਏ ਕਮਾਈ ਕਰ ਰਹੇ ਹਾਂ ਜੀ ਆਪਾਂ ਇਮਾਨਦਾਰੀ ਦੇ। ਜਿਹੜਾ ਮਰਜ਼ੀ ਮਿਸਤਰੀ ਆ ਕੇ, ਮੈਂ 0.8 ਦੀ ਸੀਟਾਂ ਤਾਂ ਮੰਨ ਕੇ ਚਲੋ ਸਾਰੇ ਵੀ ਤੁਹਾਨੂੰ ਸਾਰਾ ਹਿਸਾਬ ਦੱਸ ਦਾਂਗੇ ਕਿ ਧਰ ਦਾਂਗੇ, ਲੋਕਲ ਦੁਕਾਨਾਂ ਵੀ ਨੇ, ਸਾਰਾ ਹਿਸਾਬ ਲਾ ਲੈਣਾ। 300 ਰੁਪਏ ਪਰ ਦਰਵਾਜ਼ੇ ਦੇ ਵਿੱਚ ਆਪਾਂ ਕਮਾਈ ਕਰ ਰਹੇ ਹਾਂ, ਕੋਈ ਜ਼ਿਆਦਾ ਨਹੀਂ ਵੀ ਇਹ ਸੋਚੀਏ ਵੀ ਹਾਂ ਵੀ ਅਸੀਂ ਕੋਈ ਦਰਵਾਜ਼ੇ ਚੋਂ 1000 ਰੁਪਏ ਕਮਾ ਰਹੇ ਹਾਂ, ਕੋਈ 1500 ਕਮਾ ਰਹੇ ਹਾਂ। ਪਰ ਦਰਵਾਜ਼ਾ 2 ਤੋਂ 300 ਰੁਪਏ।
ਬਹੁਤ ਵਧੀਆ ਗੱਲ, ਚੰਗੀ ਗੱਲ।
ਹਾਂ, ਅਸੀਂ ਦਫ਼ਤਰ ਵੀ ਹੁਣ ਤਾਂ ਇੱਥੇ ਕੀਤਾ ਜੀ ਵੀ ਸਿੱਧਾ ਵੀ ਸਾਨੂੰ ਵੀ ਜਿਹੜੇ ਆਪਣਾ।
ਆਪਾਂ ਖੜੇ ਕਿੱਥੇ ਆ ਇਸ ਵਕਤ? ਕਿੱਥੇ ਖੜੇ?
ਖੜੇ ਆਪਾਂ ਇਸ ਟਾਈਮ ਪਟਿਆਲਾ ਰੋਡ ਤੇ ਖੜੇ ਹਾਂ ਜੀ ਆਪਾਂ।
ਪਾਤੜਾਂ?
ਹਾਂ, ਪਾਤੜਾਂ ਜੀ, ਪਟਿਆਲਾ ਰੋਡ ਪਾਤੜਾਂ।
ਪਾਤੜਾਂ, ਪਟਿਆਲਾ ਰੋਡ ਤੇ, ਪਟਿਆਲਾ ਰੋਡ ਪਾਤੜਾਂ ਦੇ ਵਿੱਚ ਆਪਾਂ ਖੜੇ ਆ।
ਹਾਂਜੀ
ਤੇ ਮੈਂ ਨਾ ਕਈ ਵਾਰੀ ਕੀ ਹੁੰਦਾ ਕਿ ਕਈ ਦੁਕਾਨਦਾਰ ਆ ਜਿਹੜੇ ਖਰੀਦ ਕੇ ਵੀ ਵੇਚਦੇ ਆ, ਪਰ ਮੇਰਾ ਮਕਸਦ ਨਾ ਸਿੱਧਾ ਫੈਕਟਰੀ ਵਾਲੇ ਬੰਦੇ ਨੂੰ ਮਿਲਵਾਉਣ ਦਾ ਇਹ ਸੀਗਾ ਵੀ ਮੈਂ ਤੁਹਾਨੂੰ ਦਿਖਾ ਦਿਆਂ।
ਹਾਂਜੀ ਹਾਂਜੀ
ਆਪਾਂ ਫੈਕਟਰੀ ਵੀ ਚੱਲਦੇ ਆ ਬਾਈ ਗੁਰਲਾਲ, ਆਪਾਂ ਫੈਕਟਰੀ ਵੀ ਚੱਲਦੇ ਆ, ਫੈਕਟਰੀ ਚੱਲਦੇ ਆ।
ਹਾਂ, ਬਿਲਕੁਲ ਬਿਲਕੁਲ, ਫੈਕਟਰੀ ਚੱਲੋ ਬਾਈ ਜੀ, ਤੁਹਾਨੂੰ ਫੈਕਟਰੀ ਤੁਹਾਨੂੰ ਦਿਖਾਉਂਦੇ ਹਾਂ
ਕੀ ਢੋਆ ਢਵਾਈ ਦਾ ਤੁਹਾਡਾ ਰਹਿੰਦਾ ਜਾਂ ਕਿਵੇਂ ਰਹਿੰਦਾ, ਉਹ ਵੀ ਤੁਹਾਨੂੰ ਮੈਂ ਫੈਕਟਰੀ ਵਾਲਾ ਜਿਹੜਾ ਦਫ਼ਤਰ ਆ ਜਾਂ ਫੈਕਟਰੀ ਦੇ ਵਿੱਚ ਜਿੱਥੇ ਦਰਵਾਜ਼ੇ ਬਣੀ ਜਾਂਦੇ ਆ ਸਾਰੇ ਬਲਕ ਦੇ ਵਿੱਚ, ਮੈਂ ਤੁਹਾਨੂੰ ਉੱਥੇ ਵੀ ਲੈ ਕੇ ਚੱਲਦਾ।
ਫੈਕਟਰੀ ਬਾਈ ਜਦੋਂ ਮਰਜ਼ੀ ਆਪਣਾ ਆਉਣ, ਇੱਥੇ ਮਾਲ ਦੇਖਣ, ਫੈਕਟਰੀ ਦੇਖਣ, ਜੋ ਇੱਥੇ ਹੈ ਉਹੀ ਸੋ ਫੈਕਟਰੀ 'ਚ ਹੋਊਗਾ। ਇਹ ਨਹੀਂ ਹੋਊਗਾ ਵੀ ਇੱਥੇ ਕੁਝ ਹੋਰ ਹੋਊਗਾ, ਉੱਥੇ ਕੁਝ ਹੋਰ ਹੋਊਗਾ। ਅਸੀਂ ਡਿਟੇਲ 'ਚ ਵੀ ਇਹੀ ਰੇਟ ਦੇ ਰਹੇ ਹਾਂ ਤੇ ਹੋਲਸੇਲਰਾਂ ਨੂੰ ਵੀ ਇਹ ਰੇਟ ਦੇ ਰਹੇ ਹਾਂ। ਜਿਵੇਂ ਸਮਾਣਾ, ਪਟਿਆਲਾ, ਮੂਨਕ ਸਾਡੇ ਤੋਂ ਲਿਜਾ ਕੇ ਇਹੀ ਮਾਲ 150, 170, 180 ਰੁਪਏ ਵੇਚ ਰਿਹਾ ਜੀ। ਅਸੀਂ ਲੋਕਾਂ ਨੂੰ ਡਿਟੇਲ 'ਚ ਮਾਲ ਵੇਚਣ ਵਾਸਤੇ 140 ਰੁਪਏ ਸਿੱਧਾ ਕਹਿੰਦੇ ਵੀ ਸਾਡੀ ਲੋਕਾਂ ਨਾਲ ਡਿਟੇਲ ਹੋਵੇ ਵੀ ਬਿਲਕੁਲ ਕਿਸੇ ਤਰ੍ਹਾਂ ਦਾ ਵੀ ਮਿਸਤਰੀ ਆਉਣ ਜੀ ਆਇਆਂ ਨੂੰ, ਪਰ ਸਾਡੇ ਵੱਲੋਂ ਕਮਿਸ਼ਨ ਬਿਲਕੁਲ ਨਾ ਅਸੀਂ ਦੇਣਾ, ਨਾ ਤੁਹਾਨੂੰ ਇਹ ਗੱਲ ਕੋਈ ਕਹੇ। ਹਾਂਜੀ ਹਾਂ ਹਾਂ, ਬਿਲਕੁਲ, ਗਾਹਕ ਸਾਡੇ ਨਾਲ ਸਿੱਧਾ ਸੰਪਰਕ ਕਰੋ ਜੇ ਸਾਡੇ ਮਾਲ 'ਚ ਕਮੀ ਹੈ।
ਵੀ ਸਿੱਧਾ ਗਾਹਕ ਲੈ ਜਾਵੇ, ਗਾਹਕ ਨੂੰ ਲੈ ਜਾਵੇ।
ਦੇਖੋ ਮਿਸਤਰੀ ਦਾ ਵੇਖੋ ਜੀ, ਪਹਿਲੀ ਗੱਲ ਤਾਂ ਅਸੀਂ ਕਹਿੰਦੇ ਸਾਰੇ ਸਤਿਕਾਰਯੋਗ ਨੇ ਮਿਸਤਰੀ ਸਾਰੇ, ਆਪਾਂ ਕਹਿੰਦੇ ਵੀ ਸਾਡੇ ਭਰਾ ਨੇ, ਪਰ ਵਿੱਚ ਕੋਈ ਮਿਸਤਰੀ ਸਾਡੇ ਨਿੰਦਣ ਵਾਲੇ ਇੱਦਾਂ ਨੇ ਵੀ ਸਾਨੂੰ ਕੋਈ ਇਸ਼ਾਰਾ ਕਰਦਾ ਵੀ ਸਾਨੂੰ ਕਮਿਸ਼ਨ ਦਿਓ ਜਾਂ ਐਵੇਂ, ਕਮਿਸ਼ਨ ਅਸੀਂ ਬਿਲਕੁਲ ਨਹੀਂ ਦੇਣਾ ਜੀ। ਬਿਲਕੁਲ ਕੱਲ ਪਹਿਲੋਂ ਕਹਿੰਦੇ ਆ ਜੀ, ਭਾਵੇਂ ਕੋਈ ਮਿਸਤਰੀ ਆਏ ਜੀ ਆਇਆਂ ਨੂੰ ਆਇਆ, ਸਤਿਕਾਰ ਕਰਾਂਗੇ ਵੀ, ਪਰ ਕਮਿਸ਼ਨ ਵਾਸਤੇ ਸਾਨੂੰ ਨਾ ਕਵੇ ਜੀ, ਕਿਉਂਕਿ 300 ਰੁਪਏ ਪਰ ਦਰਵਾਜ਼ਾ ਤਾਂ ਕਮਾ ਰਹੇ ਹਾਂ, 200-300 ਰੁਪਇਆ ਇੰਨਾ ਆਪਾਂ ਪੈਸਾ ਲਾ ਕੇ, ਤੇ ਜੇ ਉਹਦੇ ਵਿੱਚੋਂ ਕਮਿਸ਼ਨ ਮੰਗੇ ਜੀ, ਫਿਰ ਆਪਾਂ ਨੂੰ ਕੰਮ ਕਰਨ ਦਾ ਫਾਇਦਾ ਨਹੀਂ।
ਤੇ ਗੁਰਲਾਲ ਭਾਈ, ਜਿਹੜੇ ਹਿਸਾਬ ਨਾਲ ਤੁਹਾਡੇ ਦੂਜੇ ਦਰਵਾਜ਼ੇ ਪੜਤੇ ਚ ਆ ਤੇ ਆ ਜਾਲੀ ਵਾਲਾ ਦਰਵਾਜ਼ਾ
ਇਹ ਦਰਵਾਜ਼ਾ ਬਾਈ ਜੀ ਸਿੰਗਲ ਜਾਲੀ ਦਾ ਤੇ ਰਸ਼ੀਅਨ ਕੈਲ, ਬਿਨਾਂ ਗੰਢ ਤੋਂ ਦਰਵਾਜ਼ਾ, ਕਹਿਣ ਦਾ ਮਤਲਬ ਵੀ ਉਹ ਇੱਕ ਤਾਂ ਹਲਕੀ ਹੁੰਦੀ ਹੈ ਕਿ ਵਧੀਆ ਕੁਆਲਿਟੀ ਹੈ। ਇਹ ਆਪਣਾ ਜੀ ਸਿੰਗਲ ਜਾਲੀ ਦਾ 190 ਰੁਪਏ ਸਕੁਅਰ ਫੁੱਟ।
ਜੀ,
ਤੇ ਇੱਧਰ ਆ ਗਿਆ ਭਾਈ ਆਪਣਾ ਡਬਲ ਜਾਲੀ।
ਨਹੀਂ ਜਾਲੀ ਵਿੱਚੇ ਹੀ ਜਾਲੀ ਮਿਣੋਗੇ
ਹਾਂ, ਵਿੱਚੇ ਜਾਲੀ ਜੀ ਵਿੱਚ ਹੀ ਮਿਲਾਂਗੇ ਤੇ ਵਿੱਚ ਹਾਂ ਜਿਹੜੇ ਸਰੀਏ ਬੰਨੇ, ਕੋਈ ਸਰੀਏ ਦਾ ਐਕਸਟਰਾ ਪੈਸਾ ਨਹੀਂ ਕੋਈ ਹੈਗਾ।
ਕੰਪਲੀਟ? ਠੀਕ ਆ।
ਹਾਂ
ਤੇ ਆਹ ਦਰਵਾਜ਼ਾ ਡਬਲ ਜਾਲੀ ਵਾਲਾ ਜੀ,
ਹਾਂਜੀ ਹਾਂਜੀ, ਇਹ ਡਬਲ ਜਾਲੀ ਵਾਲਾ ਜੀ। ਜੀ ਇਹ ਆਪਣਾ ਤੁਹਾਨੂੰ ਮੰਨ ਕੇ ਚਲੋ ਜੀ 210 ਰੁਪਏ ਸਕੁਅਰ ਫੁੱਟ, ਤੇ ਜੇ ਜ਼ਿਆਦਾ ਕੁਆਂਟੀਟੀ ਚੋਂ ਚਲੋ ਕੋਈ ਨਹੀਂ, ਮਾਨਤਾਨ ਫਿਰ ਵੀ ਕਰ ਦਿਆਂਗੇ, ਕੋਈ ਗੱਲ ਨਹੀਂ।
ਉਹ ਤੋਂ ਵੀ ਉਹ ਚ ਘਟਾ ਲਓਗੇ?
ਹਾਂ ਹਾਂ, ਕਰ ਲਾਂਗੇ ਜੀ ਜੀ, ਮਾਨਤਾਨ ਕਰ ਦਾਂਗੇ।
210 ਚੋਂ ਘਟੂਗਾ ਵੀ ਜੇ ਜ਼ਿਆਦਾ ਲੈਣੇ ਆ ਦਰਵਾਜ਼ੇ, ਜੇ ਜ਼ਿਆਦਾ ਦਰਵਾਜ਼ੇ ਤੇ ਜੇ ਤੁਹਾਡੇ ਮਿਸਤਰੀਆਂ ਤੋਂ ਬੰਦੇ ਨੇ ਫਿੱਟ ਕਰਾਉਣੇ ਆ ਦਰਵਾਜ਼ੇ
ਹਾਂ, ਜ਼ਿਆਦਾ ਕੁਆਂਟੀਟੀ 'ਚ ਅਗਲਾ। ਜੇ ਸਾਡੇ ਮਿਸਤਰੀ ਫਿੱਟ ਕਰਾਉਣੇ ਭਾਜੀ ਤਾਂ 500 ਰੁਪਏ ਪਰ ਦਰਵਾਜ਼ਾ ਹੈ।
ਜੀ।
ਜੇ ਸਾਡੇ ਦਰਵਾਜ਼ੇ ਤੋਂ ਨਹੀਂ ਗਿਆ, ਕਹਿੰਦਾ ਵੀ ਸਾਡੇ ਮਿਸਤਰੀ ਚਲੋ ਕਈ ਵਾਰੀ ਕਹਿੰਦੇ ਵੀ ਪਿੰਡ ਦਾ ਕੋਈ, ਸਾਨੂੰ ਕੋਈ ਇਤਰਾਜ਼ ਨਹੀਂ। ਲੇਬਰ 'ਚ ਸਾਡੀ ਕੋਈ ਨਾ ਅਸੀਂ ਕੋਈ ਚਾਰਜ ਆਪ ਕਰਨੇ, ਮੁੰਡੇ ਦਰਵਾਜ਼ੇ ਲਾ ਕੇ ਆਉਣਗੇ, ਉਹਨਾਂ ਨੇ ਪੈਸੇ ਲੈਣੇ ਆ।
ਉਹ ਤੁਸੀਂ ਦੇਖਣਾ ਵੀ ਉਹਨਾਂ ਤੋਂ ਲਵਾਉਣੇ ਆ ਜਾਂ ਹੋਰ ਤੋਂ ਲਵਾਉਣੇ ਆ, ਸਾਨੂੰ ਕੋਈ ਤਕਰਾਰ ਨਹੀਂ ਵੀ ਅਸੀਂ ਕਹਿੰਦੇ ਵੀ ਦਰਵਾਜ਼ੇ ਅਸੀਂ ਵੇਚੇ ਵੀ ਸਾਡੇ ਮੁੰਡੇ ਹੀ ਲਾ ਕੇ ਆਉਣਗੇ, ਕੋਈ ਦਿੱਕਤ ਨਹੀਂ ਸਾਨੂੰ ਵੀ ਜਦੋਂ ਮਰਜ਼ੀ ਬਾਹਰ ਵੀ ਮਿਸਤਰੀ ਆਪ ਲਾ ਦੇ, ਕੋਈ ਆਪ ਮਿਸਤਰੀ ਆਪ ਹੁੰਦਾ ਕਹਿੰਦਾ ਖੁਦ ਮੈਂ ਲਾ ਲੂੰਗਾ, ਲਾ ਲੇ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ। ਤੇ ਜੇ ਸਾਡੇ ਮੁੰਡੇ ਜਾਣਗੇ ਜੀ ਤਾਂ 500 ਰੁਪਏ ਪਰ ਦਰਵਾਜ਼ਾ, ਉਹੀ ਗੱਡੀ ਤੇ ਜਾਣਗੇ, ਉਹੀ ਇੱਕ ਦਿਨ ਚਲਾ ਕੇ ਦਰਵਾਜ਼ੇ ਇੱਕ ਦਿਨ 'ਚ ਹੀ ਵਾਪਸ ਆਉਣਗੇ।
ਤੇ ਮੈਂ ਤੁਹਾਨੂੰ ਫੇਰ ਸਮਝਾ ਦਿਆਂ ਕਿ ਇਹ ਜਿਹੜੇ ਦਰਵਾਜ਼ਿਆਂ ਦੀ ਇਹ ਫੈਕਟਰੀ ਆ, ਇਹਦਾ ਦਫ਼ਤਰ ਹੈਗਾ ਪਾਤੜਾਂ ਦੇ ਵਿੱਚ, ਪਟਿਆਲਾ ਰੋਡ ਦੇ ਉੱਪਰ ਦਫ਼ਤਰ ਆ। ਤੁਹਾਨੂੰ ਲਿਖਿਆ ਹੋਇਆ ਬੋਰਡ ਨਜ਼ਰ ਆ ਜਾਊਗਾ, ਪਟਿਆਲਾ ਰੋਡ ਦੇ ਉੱਪਰ ਪਾਤੜਾਂ। ਤੇ ਜੇ ਤੁਸੀਂ ਫੈਕਟਰੀ 'ਚ ਜਾਣਾ ਤਾਂ ਫੈਕਟਰੀ ਹੈਗੀ ਆ ਜਿਹੜੀ ਉਹ ਸੰਗਰੂਰ ਵਾਲੇ ਰੋਡ ਤੇ ਹੈਗੀ ਆ, ਉਹ ਤੁਹਾਨੂੰ ਇਹੀ ਲੈ ਜਾਣਗੇ।
ਹਾਂਜੀ
ਆਪਾਂ ਫੈਕਟਰੀ ਚੱਲਦੇ ਆਂ ਬਾਈ, ਆ ਜਾਓ।
ਜੀ, ਚਲੋ ਬਾਈ ਜੀ।
ਚੱਲ ਲੈ ਵੀ ਬਾਈ ਦੀ ਫੈਕਟਰੀ 'ਚ ਆ ਗਿਆ। ਮੰਨ ਲਓ ਫੈਕਟਰੀ ਦੇ ਵਿੱਚ ਜੰਗੀ ਪੱਧਰ ਤੇ ਕੰਮ ਚੱਲੀ ਜਾਂਦਾ। ਆਹ ਦੇਖੋ ਵਿੱਚ ਹੀ ਲੱਦੀ ਜਾਂਦਾ। ਆਹ ਬਾਈ ਫਿਰ ਨੇੜੇ ਤੇੜੇ ਤਾਂ ਆ ਲੈ ਜਾਂਦਾ, ਦੂਜੇ ਦੂਰ ਗੱਡੀ ਭੇਜ ਦਿੰਦੇ ਆ।
ਹਾਂਜੀ ਹਾਂਜੀ ਹਾਂ, ਦੂਜੇ ਜਾਂਦੀ ਗੱਡੀ ਇਹ ਆਪਣਾ ਨੇੜੇ ਤੇੜੇ ਜਿੱਥੇ ਵੀ ਗੇੜੇ ਸਾਰੇ ਲਾਉਂਦਾ ਜੀ ਇਹ।
ਅੱਛਾ ਬਾਈ, ਨੇੜੇ ਤੇੜੇ ਜਿਹੜੇ ਪਟਿਆਲੇ ਸਮਾਣੇ ਇਧਰ ਨੇੜੇ ਤੇੜੇ ਨੇੜੇ ਤੇੜੇ ਲਾ ਦਿੰਦੇ।
ਹਾਂਜੀ, ਇਹ ਸਾਡਾ ਕਾਲਾ ਬਾਈ ਹੈ ਕਲਵਾਣ ਤੋਂ,
ਹਾਂਜੀ, ਪਟਿਆਲਾ ਸਮਾਨ ਹੈ ਜੀ।
ਹਾਂ ਹਾਂ,
ਅਗਲਾ ਜਾਖਲ ਟਵਾਣਾ ਜੀ, ਸਾਰੇ ਕਿਤੇ ਪਹੁੰਚ ਕਰੂ ਜੀ ਬੱਲੇ।
ਕਿਆ ਬਾਤ ਆ।
ਹਾਂਜੀ
ਹਾਂ
ਮੁੰਡਾ ਪੂਰਾ ਇੱਕ ਨੰਬਰ ਹੈ ਜੀ।
ਹਾਂਜੀ, ਕਹੇ ਵਾਹਿਗੁਰੂ ਦੀ ਕਿਰਪਾ ਜੀ ਪ੍ਰਮਾਤਮਾ ਦੀ।
ਇਹ ਜਿਹੜੇ ਹਾਂ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਮਾਲਕ ਦਾ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ।
ਬਾਈ ਰੋਜ਼ ਦੇ ਆ ਦੋ ਦੋ ਗੇੜੇ।
ਅੱਛਾ, ਇਹ ਬੰਦੇ ਨੂੰ ਵੀ ਰੋਟੀ ਮਿਲੀ ਆ ਨਾਲ।
ਹਾਂ, ਰੋਟੀ ਪੂਰੀ ਜੀ, ਮੈਂ ਪੂਰਾ ਮਾਰੋ ਮਾਰ ਲੱਗਿਆ ਜੀ, ਜੁੜਿਆ।
ਹਾਂਜੀ। ਹੈਂ, ਤੇ ਬਾਈ ਆ ਬਣੀ ਜਾਂਦੇ ਆ, ਮੰਨ ਲਓ ਇੱਥੇ ਦਰਵਾਜ਼ੇ ਬਣੀ ਜਾਂਦੇ ਆ, ਤੁਸੀਂ ਆ ਕੇ ਫੈਕਟਰੀ ਦੇ ਵਿੱਚ ਇੱਕ ਇੱਕ ਚੀਜ਼ ਚੈੱਕ ਕਰ ਸਕਦੇ ਆ। ਦੇਖੋ ਕਿ ਇੱਕ ਇੱਕ ਚੀਜ਼ ਇੱਥੇ ਬਣਦੀ ਆ।
ਇਹ ਕੈਲ ਦੇ ਦਰਵਾਜ਼ੇ ਜੀ।
ਆ ਕੀ ਦਰਵਾਜ਼ਾ, ਆ ਕਾਹਦਾ ਦਰਵਾਜ਼ਾ ਬਣੀ ਜਾਂਦਾ?
ਹਾਂਜੀ, ਇਹ ਕੈਨੇਡੀਅਨ ਕੈਲ ਜੀ।
ਅੱਛਾ, ਇਹ ਜਾਲੀ ਵਾਲਾ ਬਣੂਗਾ।
ਹਾਂ, ਇਹ ਜਾਲੀ ਦਾ ਦਰਵਾਜ਼ਾ ਬਣੂਗਾ ਜੀ ਇਹਦਾ।
ਆਹ ਜਾਲੀ ਵਾਲੇ ਦਰਵਾਜ਼ੇ ਜਿਹੜੇ ਤੁਹਾਨੂੰ ਦਿਖਾ ਕੇ ਆਏ, ਜਾਲੀ ਵਾਲੇ ਬਣੀ ਜਾਂਦੇ ਆ।
ਜੀ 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 ਜੀ, ਖੁਦ ਆਪ ਤਿਆਰ ਕਰਦੇ ਹਾਂ, ਕੋਈ ਇਦਾਂ ਦੀ ਗੱਲ ਨਹੀਂ ਵੀ ਬਾਹਰੋਂ ਵੀ ਆਪਾਂ ਕਿਸੇ ਸੋਚੀ ਦਰਵਾਜ਼ੇ ਲਿਆ ਕੇ ਵੇਚਦੇ ਹੋਈਏ ਬਸ।
ਹਾਂ, ਤੇ ਆ ਬਣ ਗਿਆ ਸਰਮਾਇਕੇ ਵਾਲਾ ਦਰਵਾਜ਼ਾ, ਜਿਹਨੂੰ ਆਪਾਂ ਉਹ ਉੱਤੋਂ ਉਹ ਕਰਨਾ ਡਿਜ਼ਾਈਨ ਪਾਉਣਾ, ਇਹਦੇ ਉੱਤੇ ਡਿਜ਼ਾਈਨ ਪਊਗਾ ਤੇ ਇਹਨਾਂ ਦੇ ਉੱਤੇ ਲੱਗੂਗਾ ਜਿਹੜਾ ਜੇ ਸਮੈਕਾ ਲੱਗੂਗਾ ਜਾਂ ਉਹ ਪੇਪਰ ਲੱਗੂਗਾ।
ਹਾਂ, ਆਪਣਾ ਡਿਜ਼ਾਈਨ ਪਾਉਣਾ ਜੀ। ਹਾਂ ਜੀ, ਡਿਜ਼ਾਈਨ ਪੈਣਾ। ਹਾਂਜੀ ਹਾਂਜੀ, ਸਮੈਕਾ। ਹਾਂ, ਸਮੈਕਾ ਲੱਗੂਗਾ ਜੀ। ਨਹੀਂ, ਹਾਂ, ਸਮੈਕਾ ਵੀ ਲੱਗੂਗਾ, ਇਹਦੇ ਮੈਂਬਰਾਂ ਵਾਲੇ ਬਣੂਗਾ। ਇਹੀ ਬੋਰਡ ਨੇ ਜਿਹੜੇ, ਇੱਕੋ ਹੀ ਬੋਰਡ ਹੈ ਜੀ, ਸਾਰਾ ਇੱਕੋ ਹੀ ਮਾਲ ਹੈ, ਕੋਈ ਇਹ ਨਹੀਂ ਵੀ ਮਾਲ ਕੋਈ ਤੋੜ ਮਰੋੜ ਕੇ ਜਾਂ ਹੋਰ ਕੋਈ ਹੋਰ ਜਾਂ 0.8 ਦਾ ਸਮੈਕਾ ਜੀ।
ਅੱਛਾ, ਆ ਆ ਪਿਆ ਸਰਮਾਇਕਾ।
ਹਾਂ, ਇਹ 0.8 ਦਾ ਜੀ
ਕੋਈ ਬੰਦਾ ਇੱਥੋਂ ਆ ਕੇ ਮੀਟਰ ਚੈੱਕ ਕਰਕੇ ਚੈੱਕ ਕਰ ਸਕਦਾ ਵੀ ਇਹ
ਆ ਕਰ ਸਕਦਾ ਤੇ ਬਿਲਕੁਲ ਜੀ। ਤੇ ਪੰਜ ਤਰ੍ਹਾਂ ਦੇ ਕਲਰ ਚੂਜ਼ ਕਰ ਪਏ ਨੇ ਆਪਣੇ ਜਿਹੜੇ ਚੂਜ਼ ਕਰ ਸਕਦਾ। ਬਾਕੀ ਜੇ ਕੋਈ ਬਾਹਰੋਂ ਕੋਈ ਆਪਣਾ ਡਿਜ਼ਾਈਨ ਲੈ ਕੇ ਆਊ ਤਾਂ ਮੌਕੇ ਤੇ ਉਹ ਵੀ ਮੰਗਵਾ ਕੇ ਤਿਆਰ ਕਰ ਦਾਂਗੇ ਜੀ।
ਮੰਗਵਾ ਕੇ ਕਰ ਸਕਦਾ। ਤੇ ਆਹ ਕੀ ਕਰੀ ਜਾਂਦੇ ਆ, ਆਹ ਕੀ ਕਰੀ ਜਾਂਦੇ ਆ ਆਹ?
ਹਾਂ, ਇਹ ਆਪਣੇ ਮੁੰਡੇ ਜੀ ਫੈਵੀਕੋਲ ਲਾ ਕੇ ਸਮੈਕਾ ਆਪਣਾ ਵੀ ਲਾਉਂਦੇ ਨੇ ਮੁੰਡੇ ਜੀ।
ਅੱਛਾ, ਇਹਦੇ ਨਾਲ ਐਂ ਲੱਗਦਾ ਫੈਵੀਕਲ ਪ੍ਰੀਤ, ਆਹ ਰੂਲੇ ਜੇ ਨਾ ਓਏ, ਆਹ ਦੇਖ ਨਾਲੇ ਖੇਡੀ ਜਾਂਦੇ ਆ।
ਹਾਂ, ਇਹਦੇ ਨਾਲ ਲੱਗਦਾ। ਹਾਂਜੀ ਹਾਂਜੀ, ਹਾਂ, ਖੇਡਦੇ ਫਿਰ ਤੁਹਾਨੂੰ ਪਤਾ ਮੁੰਡੇ ਹੀ ਮਾੜਾ ਮਾੜਾ ਕੋਈ ਉਹ ਮੁੰਡਾ ਨਵਾਂ ਅੱਜ ਲੱਗਿਆ ਮੁੰਡਾ, ਉਹ ਕਹਿੰਦਾ ਮੈਂ ਸਿੱਖਣਾ, ਮੈਂ ਚੱਲ ਸਿੱਖ। ਮਾੜਾ ਮੋਟਾ ਨਵੇਂ ਨਵੇਂ ਮੁੰਡੇ ਵੀ ਲੱਗਦੇ ਆ।
ਹਾਂ, ਤੇ ਇਹਦੇ ਚ ਆਪਾਂ ਉਹ ਦਿੰਨੇ ਆ ਭਾਰ, ਪ੍ਰੈਸ਼ਰ ਦਿੰਨੇ ਆ।
ਹਾਂਜੀ ਹਾਂ, ਇਹ 60 ਟਨ ਵਜਨ ਹੁੰਦਾ ਜੀ ਆਪਣੇ ਦਰਵਾਜ਼ਿਆਂ ਉੱਤੇ ਜੀ।
ਅੱਛਾ, 60 ਟਨ ਵਜਨ।
ਟਨ, ਹਾਂਜੀ ਹਾਂ, ਇੱਕ ਦਰਵਾਜ਼ੇ ਤੇ ਭਾਰ ਹੁੰਦਾ ਜੀ। ਜਿਵੇਂ ਆਪਾਂ ਲਾ ਲਓ ਵੀ ਪਹਿਲਾਂ ਚੇਪੀਆਂ ਲਾ ਕੇ ਕਰਦੇ ਸੀ ਵੀ ਸਮੈਕਾ ਨਹੀਂ ਉਖੜੂਗਾ ਜੀ, ਇਸ ਗੱਲ ਦੀ ਫੁੱਲ ਗਰੰਟੀ ਹੈ ਜੀ। ਸਮੈਕਾ ਜਦੋਂ ਇੱਕ ਵਾਰੀ ਲਾਤਾ, ਸਮੈਕਾ ਨਹੀਂ ਉਖੜੂਗਾ
ਹਾਂ, 60 ਟਨ ਭਾਰ ਦਰਵਾਜ਼ੇ ਦੇ ਉੱਤੇ ਪਹਿਲਾਂ ਦੇ ਕੇ ਪ੍ਰੈਸ ਕੀਤਾ ਹੁੰਦਾ।
ਉੱਤੇ। ਜੀ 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 ਪ੍ਰਾਈਸ ਚੈੱਕ ਕਰ ਸਕਦੇ ਇਹਨੂੰ।
ਉਹਦੇ ਨਾਲ ਤਾਂ ਲੱਕੜ ਇੰਨੀ ਟਾਈਟ ਹੋ ਜਾਂਦੀ ਹੈ ਵੀ ਲੱਕੜ ਦੇ ਵਿੱਚ ਪਾਣੀ ਵੜਨ ਦੀ ਸੰਭਾਵਨਾ ਹੀ ਖਤਮ ਹੋ ਜਾਂਦੀ।
ਮੈਂ ਕਹਿੰਦਾ ਬਿਲਕੁਲ ਜੀ, ਬਿਲਕੁਲ, ਉਹਦਾ ਬਿਲਕੁਲ ਗੱਲ ਹੀ ਖਤਮ ਕਰ ਦਿਓ ਜੀ, ਪਾਣੀ ਦਾ ਨੇੜੇ ਤੇੜੇ ਵੀ ਨਹੀਂ।
ਹਾਂ ਹਾਂ, ਆਹ ਮਸ਼ੀਨ ਆ ਜਿਹਦੇ ਉੱਤੇ ਡਿਜ਼ਾਈਨ ਪੈਂਦਾ,
ਇਹ ਆ ਗਈ ਆਪਣੀ CNC ਜੀ। ਹਾਂ, ਜਿਹੜਾ ਤੁਹਾਨੂੰ ਕਹਿੰਦੇ ਬਾਈ ਜੀ ਕੋਈ ਵੀ ਡਿਜ਼ਾਈਨ ਪਵਾ ਲਓ ਵੀ, ਹਾਂ, ਹਰ ਤਰ੍ਹਾਂ ਦੇ ਡਿਜ਼ਾਈਨ ਜੀ, ਕੋਈ ਵੀ ਤੁਸੀਂ ਕਹਿ ਦਿਓ ਭਾਜੀ, ਬਿਲਕੁਲ ਉਹ ਜੈਨੂਅਨ ਗੱਲ ਹੈ
ਕੋਈ ਵੀ ਕਿਸੇ ਤਰ੍ਹਾਂ ਦੀ ਫੋਟੋ ਪਾਉਣੀ ਹੈ, ਕੋਈ ਡਿਜ਼ਾਈਨ ਪਾਉਣਾ, ਕੁਛ ਸਕੂਲ ਦਾ, ਗੁਰਦੁਆਰੇ ਦਾ, ਮੰਦਿਰ ਦਾ ਨਾਂ ਲਿਖਾਉਣਾ, ਕੋਈ ਫੋਟੋ ਬਣਾਉਣੀ ਆ, ਮਤਲਬ ਕਿਸੇ ਉਹੋ ਜਿਹੀ ਚੀਜ਼ ਨੂੰ।
ਜੀ, ਬਿਲਕੁਲ ਬਿਲਕੁਲ। ਜਿੱਦਾਂ ਮੈਂ ਟੇਪ ਆਪਣਾ ਲਵਾਉਂਦੇ ਜੀ, ਆਪਾਂ ਕੋਈ ਅੱਖਰ ਲਿਖਦੇ ਆ, ਉਹੀ ਚੀਜ਼ ਹੈ ਜੀ ਬਸ।
ਹਾਂ, ਉਹੀ ਚੀਜ਼ ਆ।
ਇਹ CNC ਬਣ ਕੇ ਚੱਲੋ ਜੀ।
ਤੇ ਇਹਦੇ ਚ ਕੀ ਕਰਦੇ? ਇਹਦੇ ਚ ਦਿੰਨੇ ਸੀ ਸੇਕ।
ਇਹ ਆਪਾਂ ਮੈਂਬਰ ਵਾਲਾ ਕਹਿੰਦੇ ਭਾਈ ਜਿਹੜਾ,
ਹਾਂ, ਜਿਹੜਾ ਉਹ ਦਰਵਾਜ਼ੇ ਦੇ ਉੱਤੇ ਪੇਪਰ ਚੜਦਾ।
ਹਾਂ ਹਾਂ, ਮੈਂਬਰ ਵਾਲਾ ਕਹਿੰਦੇ ਜੀ। ਇਹ ਮੈਂਬਰ ਵਾਲੀ ਮਸ਼ੀਨ ਹੈ ਜੀ। ਇਹ ਆਪਣੀ ਪੂਰੀ ਹੀਟ ਦਿੰਦੀ ਹੈ ਜਦੋਂ ਆਪਾਂ ਬੰਦ ਕਰ ਦਿੰਦੇ ਇਹਨੂੰ ਜੀ।
ਹਾਂ
ਤੇ ਇਹ ਜੇ ਇੱਕ 3 ਡੋਰ ਆਪਾਂ ਦਰਵਾਜ਼ਾ ਦੇਖਿਆ ਜਿਹੜਾ ਵੀ ਕਢਾਈ ਵਾਲਾ, ਉਹਨੂੰ ਇਹ ਹੀਟ ਕਰਕੇ ਬਾਕੀ ਕਢਾਈ ਵਾਲਾ ਕਢਾਈ ਉਹ ਕਰਦੀ ਹੈ, ਇਹ ਉੱਪਰ ਪੇਪਰ ਲਾਉਂਦੀ ਹੈ ਜੀ।
ਹਾਂ ਹਾਂ ਹੂੰ।
ਜੀ
ਅੱਛਾ, ਇਹ ਉਹ ਜਿਹੜਾ 3D ਦਰਵਾਜ਼ੇ ਬਣੇ ਹੋਏ ਆ, ਉਹ ਉਹਨਾਂ ਦੇ ਉੱਤੇ ਪੇਪਰ ਇਹ ਲਾਉਂਦੀ ਹੈ, ਪੇਪਰ ਇਹ ਲਾਉਂਦੀ ਹੈ।
ਹਾਂ, ਪੇਪਰ ਇਹ ਲਾਉਂਦੀ
ਤੇ ਕੋਈ ਵੀ ਆਪਦੀ ਮਰਜ਼ੀ ਦਾ ਦਰਵਾਜ਼ਾ, ਆਪਣੀ ਮਰਜ਼ੀ ਦੀ ਕੁਆਲਿਟੀ, ਆਪਣੀ ਮਰਜ਼ੀ ਦੀ ਕੁਆਂਟੀਟੀ, ਉਹ ਬਾਈ ਗਰਲਾਲ ਹੋਣਾ ਨੂੰ ਆਰਡਰ ਕਰ ਸਕਦਾ।
ਬਿਲਕੁਲ।
ਸੱਜਣੋ, ਮਤਲਬ ਇਸ ਤਰ੍ਹਾਂ ਦੇ ਕਈ ਗਡਾਊਨ ਆ, ਕਈ ਥਾਵਾਂ ਤੇ ਬਾਈ ਹੋਣਾ ਦਾ ਕੰਮ ਚੱਲਦਾ ਵੀ ਮਤਲਬ ਜੇ ਤੁਸੀਂ 1000 ਦਰਵਾਜ਼ੇ ਦਾ ਆਰਡਰ ਵੀ ਕਰਦੇ ਆ, 2000 ਦਾ ਆਰਡਰ ਵੀ ਕਰਦੇ ਆ, ਤਾਂ ਕੋਈ ਮਸਲਾ ਨਹੀਂ। ਇਹ ਬੰਦਾ ਤੁਹਾਨੂੰ ਆਠੇ ਵੱਟ ਨਹੀਂ ਪਾਉਂਦਾ। ਜਿੰਨੀ ਤਰੀਕ ਨੂੰ ਕਹਿਤਾ, ਜਿੰਨੇ ਵਜੇ ਕਹਿਤਾ, ਉਨੇ ਵਜੇ ਨੂੰ ਗਰਲਾਲ।
ਹਾਂ, ਮਾਲ ਤਿਆਰ ਮਿਲੂਗਾ। ਬਾਕੀ ਦਫ਼ਤਰ ਆਪਣਾ ਇੱਥੇ ਵੀ ਹੈ ਜੀ, ਦਫ਼ਤਰ ਆਪਣਾ ਉੱਥੇ ਵੀ ਹੈ, ਕੋਈ ਇਦਾਂ ਦੀ ਗੱਲ ਨਹੀਂ, ਸਿੱਧਾ ਫੈਕਟਰੀ ਵੀ ਆ ਸਕਦੇ ਨੇ।
ਜੀ ਜੀ ਹਾਂ
ਸੰਗਰੂਰ ਰੋਡ ਤੇ ਆਪਣਾ ਟਰੱਕ ਯੂਨੀਅਨ ਦੇ ਨੇੜੇ ਆਪਣਾ ਇਹ ਜਿਹੜਾ ਐਡਰੈਸ ਹੈ ਜੀ।
ਹਾਂ।
ਤੇ ਫੋਨ ਤੇ ਨੰਬਰ ਕਾਲ ਕਰਨਾ, ਆਪਾਂ ਨਾਲ ਦੇ ਨਾਲ ਲੋਕੇਸ਼ਨ ਭੇਜ ਦਾਂਗੇ। ਇੱਥੇ ਫੈਕਟਰੀ 'ਚ ਵੀ ਆ ਜਾਂਦੇ ਨੇ ਸਿੱਧੇ ਆ, ਕੋਈ ਦਿੱਕਤ ਨਹੀਂ। ਤਾਂ ਜਿਹਦੇ ਆਪਣੇ ਦਫ਼ਤਰ ਹੀ ਆਉਣਾ ਪਟਿਆਲਾ ਰੋਡ ਤੇ, ਤਾਂ ਉੱਥੇ ਵੀ ਆ ਸਕਦੇ ਨੇ।
ਜਿਵੇਂ ਤੁਸੀਂ ਨਾ ਪਟਿਆਲਾ ਰੋਡ ਤੇ ਬਣਿਆ ਦੇਖਿਆ ਦਫ਼ਤਰ, ਉਵੇਂ ਇੱਕ ਇੱਥੇ ਦਫ਼ਤਰ ਵੀ ਬਣਿਆ। ਜੇ ਤੁਸੀਂ ਫੈਕਟਰੀ ਆਏ ਆ, ਤੁਹਾਡਾ ਦਰਵਾਜ਼ਾ ਬਣ ਰਿਹਾ, 10 ਮਿੰਟ ਬਹਿਣਾ, ਤੁਸੀਂ ਚਾਹ ਪਾਣੀ ਪੀਣਾ, ਤਾਂ ਤੁਸੀਂ ਦੇਖੋਗੇ ਵੀ ਇੱਥੇ ਤੁਸੀਂ,
ਬੈਠੋ ਬੈਠੋ।
ਹਾਂ, ਇੱਥੇ ਦਰਵਾਜ਼ੇ ਦੇ ਵਿੱਚ ਤੁਹਾਨੂੰ welcome ਕਰਨ ਵਾਸਤੇ ਵਧੀਆ ਤੁਹਾਡੇ ਦਫ਼ਤਰ ਬਣਿਆ ਬੈਠਣ ਵਾਸਤੇ। ਤੁਸੀਂ ਇੱਥੇ ਬੈਠੋ, ਆਰਾਮ ਕਰੋ, ਵੇਖੋ, ਕੰਮ ਦੀ ਕੁਆਲਿਟੀ ਚੈੱਕ ਕਰੋ ਤੇ ਬੇਫਿਕਰ ਹੋ ਕੇ ਇੱਥੇ ਚਾਹ ਪਾਣੀ ਪੀਓ। ਪਰਿਵਾਰ ਤੁਹਾਡੀ ਪਰਿਵਾਰ ਵਾਂਗੂ ਸੇਵਾ ਕਰੂਗਾ। ਜੇ ਤੁਹਾਡੀ ਡਿਲੀਵਰੀ ਮਿਲ ਗਈ, ਗੱਡੀ ਤੇ ਲੱਦੋ, ਲੈ ਜਾ ਸਕਦੇ ਆ।
ਬਿਲਕੁਲ ਬਿਲਕੁਲ।
ਬਾਕੀ ਜਿਹੜੀ ਲੱਦਣ ਵਾਲਾ ਹੈ ਉਹ ਨਹੀਂ ਡਿੱਕਾ, ਤੁਸੀਂ ਭਾਵੇਂ ਬੱਸ ਚੜ੍ਹ ਕੇ ਆ ਜਾਓ, ਭਾਵੇਂ ਤੁਸੀਂ ਆਪਦੀ ਗੱਡੀ ਪਰਸਨਲ ਤੇ ਆ ਜਾਓ, ਇਹ ਲੱਦਣ ਵਾਲੀ ਗੱਡੀ ਉਪਲਬਧ ਕਰਾ ਦੂਗਾ।
ਹਾਂ, ਲੇਬਰ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਐਕਸਟਰਾ ਲੇਬਰ ਨਹੀਂ ਹੈਗੀ। ਜਿਹੜੀ ਆਪਾਂ ਭਰਾਈ ਹੈ, ਉਤਰਾਈ ਹੈ, ਉਹ ਸਾਡੇ ਮੁੰਡੇ ਆਪ ਕਰਨਗੇ ਵੀ।
ਠੀਕ।
ਇੱਥੋਂ ਕੋਈ ਆਪਾਂ ਕਹਿੰਦੇ ਨੇ ਵੀ ਲੱਦਣ ਵਾਲੀ ਕੋਈ ਲੇਬਰ, ਉਹਦਾ ਬਿਲਕੁਲ ਫ੍ਰੀ ਆਫ ਕੋਸਟ।
ਹਾਂ, ਵੀ ਇੱਥੋਂ ਲੱਦਣ ਵਾਸਤੇ ਤੁਹਾਡੇ 10 ਦਰਵਾਜ਼ੇ, 20, 50 ਦਰਵਾਜ਼ੇ ਆ, ਤਾਂ ਇਹ ਆਪੇ ਲੱਦ ਕੇ ਦੇਣਗੇ।
ਹਾਂਜੀ ਹਾਂਜੀ।
ਹਾਂ, ਜਿਉਂਦੇ ਰਹੋ।